ਇੱਕ ਇਹਦੇ ਵਿੱਚ ਟਰੱਕ Driver ਇੱਕ ਵਿਚਾਰੇ ਸਾਡੇ ਬਹੁਤ ਮਜਬੂਰ ਆ, ਉਹ ਕਹਿੰਦੇ ਸਾਡੇ ਕੋਈ ਐਮਰਜੈਂਸੀ ਹੈ ਘਰ ਦੇ ਵਿੱਚ, ਉਹਨਾਂ ਨੂੰ ਵੀ ਇੱਥੋਂ ਨਹੀਂ ਨਿਕਲਣ ਦੇ ਰਿਹਾ ਜਾ ਰਿਹਾ।
ਆ ਇੱਥੇ ਪਰਸੋਂ ਦਾ ਰੋਈ ਜਾਂਦਾ ਵਾ।
ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਸਵਾਗਤ ਹੈ ਤੁਹਾਡਾ ਅੱਜ ਦੀ ਇੱਕ ਨਵੀਂ ਵੀਡੀਓ। ਤੁਹਾਨੂੰ ਜਿਹੜੀ ਲੋਕੇਸ਼ਨ ਹੈ ਅਸੀਂ ਉਹ ਦਿਖਾ ਰਹੇ ਹਾਂ ਖੈਰੇਕਾਂ, ਜਿਹੜਾ ਕਿ ਨੈਸ਼ਨਲ ਹਾਈਵੇ ਨੰਬਰ 9 ਜਿਹੜਾ ਦਿੱਲੀ ਨੂੰ ਜੋੜਦਾ ਹੈ, ਦਿੱਲੀ ਡੱਬਵਾਲੀ ਬਠਿੰਡਾ, ਜਿਹੜਾ ਕਹਿ ਸਕਦੇ ਕਿ ਮਲੋਟ ਅਬੋਹਰ ਦਾ ਜਿਹੜਾ ਰੋਡ ਹੈ, ਮੇਨ ਰੋਡ ਦੇ ਉੱਤੇ ਖੜੇ ਹਾਂ। ਬੈਰੀਕੇਡ ਅਗਰ ਤੁਸੀਂ ਦੇਖ ਰਹੇ ਹੋ ਬੈਕ ਸਾਈਡ ਜੋ ਖੈਰੇਕਾਂ ਦੇ ਵਿੱਚ ਆ ਉਹ ਲੱਗੇ ਹੋਏ ਨੇ। ਪਰ ਇੱਥੇ ਅੱਜ ਅਗਰ ਗੱਲ ਕਰੀਏ ਤਾਂ 14 ਫਰਵਰੀ ਜੋ ਕਿ ਸਾਡੇ ਦੇਸ਼ ਦੇ ਵਿੱਚ ਇੱਕ ਬਲੈਕ ਡੇ ਦੇ ਨਾਮ ਤੋਂ ਹੀ ਮਨਾਇਆ ਜਾਂਦਾ, ਕਿਉਂਕਿ ਇਸ ਦਿਨ ਪੁਲਵਾਮਾ ਦੇ ਵਿੱਚ 40 ਜਵਾਨ ਜੋ ਸ਼ਹੀਦ ਹੋਏ ਸੀ। ਪਰ ਅੱਜ 14 ਫਰਵਰੀ ਉਹ ਦਿਨ ਹੈ ਜਦੋਂ ਕਿਸਾਨਾਂ ਦੇ ਖਾਤਰ ਬਲੈਕ ਡੇ ਹੈ, ਕਿਉਂਕਿ ਅੱਜ ਜੋ ਤਮਾਮ ਬਾਰਡਰ ਨੇ ਉਹ ਸੀਲ ਕਰ ਦਿੱਤੇ ਗਏ ਨੇ। ਤਮਾਮ ਬਾਰਡਰਾਂ ਦੇ ਉੱਤੇ ਤੁਸੀਂ ਦੇਖੇ ਹੋਵੋਗੇ ਕਿ ਆਵਾਜਾਈ ਹੈ ਉਹ ਬਿਲਕੁਲ ਠੱਪ ਹੋ ਚੁੱਕੀ ਹੈ। ਟਰੱਕ ਮੇਰੇ ਬੈਕ ਸਾਈਡ ਵਿੱਚ ਦਿਖਾ ਦਿਓ ਕਿ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਵੱਡੇ ਲੋਡਡ ਗੱਡੀਆਂ ਜਿਹੜੀਆਂ ਅੱਜ ਤੋਂ 3 ਦਿਨ ਪਹਿਲਾਂ ਯਾਨੀ ਕਿ ਇੱਥੇ ਸਾਰੇ ਉਹ ਫਸੇ ਹੋਏ ਆ। ਤਮਾਮ Driver ਵਗੈਰਾ ਉਹ ਵੀ ਸਾਡੇ ਨਾਲ ਇੱਥੇ ਹੈਗੇ ਨੇ, ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਆਖਿਰ ਕੀ ਹੋਇਆ। ਪਰ ਕਿਸਾਨਾਂ ਤੇ ਪ੍ਰਸ਼ਾਸਨ ਦੀ ਅਗਰ ਸਰਕਾਰ ਦੀ ਗੱਲਬਾਤ ਦੀ ਗੱਲ ਕਰੀਏ ਤਾਂ ਇੱਕ ਦੌਰ ਪਹਿਲੇ ਦੌਰ ਦੇ ਵਿੱਚ ਜੋ ਗੱਲ ਹੋਈ ਉਹਦੇ ਵਿੱਚ ਕੋਈ ਵੀ ਨਤੀਜਾ ਨਾ ਨਿਕਲਣ ਦੇ ਬਾਵਜੂਦ 13 ਤਾਰੀਖ ਨੂੰ ਜੋ ਕਿ ਕਿਸਾਨਾਂ ਨੇ ਦਿੱਲੀ ਨੂੰ ਕੂਚ ਕਰਨਾ ਸੀ ਉਹ ਕਰ ਚੁੱਕੇ ਹੈ, ਪਰ ਤਮਾਮ ਬਾਰਡਰਾਂ ਦੇ ਉੱਤੇ ਜਿਹੜੀ ਫੋਰਸ ਹੈ ਉਹ ਵਧਾ ਦਿੱਤੀ ਗਈ ਹੈ। ਪਰ ਇਹਦੇ ਨਾਲ ਹੀ ਮੈਂ ਤੁਹਾਨੂੰ ਇੱਕ ਹੋਰ ਦੱਸਦਾ ਕਿ ਜੋ ਸਭ ਤੋਂ ਵੱਡੀ ਪਰੇਸ਼ਾਨੀ ਹੈ ਇਸ ਟਾਈਮ ਦੇ ਵਿੱਚ, ਜੋ ਕਿ ਟਰੱਕਾਂ ਵਾਲੇ ਸਾਡੇ ਵੀਰ ਆ ਉਹਨਾਂ ਨੂੰ ਸਭ ਤੋਂ ਵੱਡੀ ਪਰੇਸ਼ਾਨੀ ਆ ਰਹੀ ਹੈ। ਉਹਨਾਂ ਦੇ ਟਰੱਕ ਹੈ ਜਿਹੜੇ ਤਿੰਨ ਤਿੰਨ ਦਿਨ ਦੇ ਤੋਂ ਇੱਥੋਂ ਫਸੇ ਹੋਏ, ਕੋਈ ਮਜਬੂਰ ਵਸ਼ ਵੀ ਹੈ, ਜਿਨ੍ਹਾਂ ਦੇ ਘਰੇ ਕੋਈ ਐਮਰਜੈਂਸੀ ਪ੍ਰੋਬਲਮ ਹੈ ਉਹ ਵੀ ਇੱਥੇ ਫਸੇ ਹੋਏ ਆ, ਉਹਨਾਂ ਨੂੰ ਵੀ ਕਿਸੇ ਤਰ੍ਹਾਂ ਦਾ ਕੋਈ ਰਸਤਾ ਨਹੀਂ ਮਿਲ ਰਿਹਾ। ਬਾਈ ਜੀ ਆ ਜਾਓ ਇੱਕ ਮਿੰਟ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਆਪਣਾ?
ਸੁਨੀਲ ਕੁਮਾਰ।
ਸੁਨੀਲ ਕੁਮਾਰ, ਕਿੱਥੋਂ ਆਏ ਹੋ?
ਅਸੀਂ ਗੁਜਰਾਤ ਤੋਂ ਜੀ।
ਗੁਜਰਾਤ ਤੋਂ।
ਜੀ।
ਤੇ ਕਿੱਥੇ ਜਾਣਾ ਸੀਗਾ?
ਨਰਵਾਣੇ ਜੀ।
ਨਰਵਾਣੇ ਜਾਣਾ ਸੀ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਇੱਥੇ ਫਸਿਆਂ ਨੂੰ ਫਿਰ?
ਪਰਸੋਂ ਦੇ ਤੜਕੇ ਦੇ 9 ਵਜੇ ਦੇ ਆ। ਇਤੋਂ ਵਾਪਸ ਗੱਡੀ ਪਹਿਲਾਂ ਹੋਟਲ ਤੇ ਲੈ ਗਏ ਸੀ, ਰਾਤ ਨੂੰ 1 ਵਜੇ ਗੱਡੀਆਂ ਲਿਆ ਕੇ ਇਹਨਾਂ ਦੇ ਪੁਲਿਸ ਨੇ, ਪ੍ਰਸ਼ਾਸਨ ਨੇ ਇੱਥੇ ਅੰਦਰ ਲਵਾ ਲਈਆਂ ਨੇ। ਨਾ ਇਹ ਤੋਂ ਪਿੱਛੇ ਕਰ ਦਿੰਦੇ ਆ, ਨਾ ਕਿਸੇ ਪਾਸੇ ਜਾਣਦੇ ਆ, ਰਸਤੇ ਚਾਰੇ ਪਾਸੇ ਇਹਨਾਂ ਨੇ ਬੰਦ ਕੀਤੇ ਹੋਏ ਨੇ।
ਬੰਦ ਕੀਤੇ ਹੋਏ।
ਹਾਂਜੀ। ਤੇ ਕਿਸਾਨਾਂ ਨੂੰ ਰੋਕਣਾ ਸੀ ਤਾਂ ਇਹ ਸਾਨੂੰ ਢਾਲ ਕਾਸ ਨੂੰ ਬਣਾਇਆ ਵਾ? ਜਦੋਂ transport ਦਾ ਮਹਿਕਮਾ ਇਹਨਾਂ ਦੇ ਕਿਸੇ ਕਾਗਜ਼ਾਂ ਦੇ ਵਿੱਚ 1% ਵੀ ਹੈ ਨਹੀਂਗਾ ਸਰਕਾਰ ਦੇ, ਕੋਈ ਸਾਨੂੰ ਸਹਾਇਤਾ ਨਹੀਂ ਕਿਸੇ ਪਾਸਿਓਂ, ਕੋਈ Driver ਦਾ ਐਕਸੀਡੈਂਟ ਹੋ ਜੇ, ਕੋਈ ਗੱਡੀ ਦਾ ਹੋ ਜੇ।
ਯਾਨੀ ਕਿ ਕਿਤੇ ਨਾ ਕਿਤੇ ਤੁਹਾਨੂੰ ਡਾਈਵਰਟ ਦੇਣਾ ਬਣਦਾ ਸੀਗਾ, ਕੋਈ ਨਾ ਕੋਈ ਰਸਤਾ ਦੇਣਾ ਤੁਹਾਨੂੰ ਬਣਦਾ ਸੀ।
ਹਾਂ, ਬਣਦਾ ਤਾਂ ਸੀ ਜੀ ਬਿਲਕੁਲ। ਹੁਣ ਜਿਹੜੀਆਂ ਗੱਡੀਆਂ ਇੱਥੋਂ ਲੇਟ ਹੋਣਗੀਆਂ, ਵਪਾਰੀ ਉਹਨਾਂ ਦੇ ਭਾੜੇ ਕੱਟਣਗੇ, ਠੀਕ ਆ, ਕੁਛ ਡਰਾਈਵਰਾਂ ਦੀਆਂ ਛੁੱਟੀਆਂ ਹੋ ਜਾਣੀਆਂ ਨੇ, ਉਹ ਕੀ ਕਰਨਗੇ? ਜਿਹੜੇ ਬੰਦੇ ਆਪਦਾ ਪੇਟ ਪਾਲ ਰਹੇ ਨੇ ਇਹਨਾਂ ਕੰਮਾਂ ਤੋਂ, ਅਸੀਂ ਰੋਟੀ ਰੋਜੀ ਦੀ ਖਾਤਰ ਆਪਦਾ ਤੁਰੇ ਫਿਰਦੇ ਆ, ਉਹ ਕੀ ਕਰਨਗੇ? ਜਿਹੜੀ ਪਾਰਟੀ ਨੇ ਟਾਈਮ ਦੇਖ ਕੇ ਦਿੱਤਾ।
ਨਹੀਂ, ਇੱਕ ਦੇਖੋ ਤੁਸੀਂ ਰਸਤੇ ਰਾਤ ਦੀ ਜੋ ਗੱਲ ਹੈ ਕਹਿ ਰਹੇ ਕਿ ਢਾਬੇ ਤੇ ਗੱਡੀਆਂ ਖੜੀ ਸੀ, ਪਰ ਉਸ ਤੋਂ ਬਾਅਦ ਇਹਨਾਂ ਨੇ ਆਪਦੇ ਅੰਡਰ ਦੇ ਵਿੱਚ ਗੱਡੀਆਂ ਲੈ ਕੇ ਉਹਨਾਂ ਨੂੰ ਟਾਇਰ ਵੀ ਬਕਾਇਦਾ ਲੌਕ ਕਰ ਦਿੱਤੇ ਆ।
ਲੌਕ ਕੀਤੇ ਹੋਏ ਆ ਜੀ, ਹਾਂ, ਲੋਕ ਲਾਏ ਹੋਏ ਆ ਗੱਡੀਆਂ ਨੂੰ, ਦੇਖ ਲਓ ਲੋਕ ਲਾਏ ਨੇ, ਲੋਕ ਵੀ ਅੱਗੇ ਪਿੱਛੇ ਨਾ ਕਰ ਸਕੋ।
ਇਹ ਤੇ ਫਿਰ ਸਰਕਾਰ ਦੀ ਕੀ ਮਨਸ਼ਾ ਤੁਸੀਂ ਸਮਝਦੇ ਹੋ ਕਿ ਜੋ ਇਸ ਤਰ੍ਹਾਂ ਦੇ ਕੰਮ ਕੀਤੇ ਜਾ ਰਹੇ ਆ?
ਇਹ ਤਾਂ ਆਮ ਜਨਤਾ ਦੇ ਉੱਤੇ ਜ਼ਬਰ ਜਨਾਹ ਆ ਇਹਨਾਂ ਦਾ। ਔਰੰਗਜ਼ੇਬ ਨੇ ਵੀ ਨਹੀਂ ਕੀਤਾ ਹੁਣ।
ਇਹਨਾਂ ਦਾ ਤਾਨਾਸ਼ਾਹੀ ਸਰਕਾਰ ਨੇ ਕਿਸੇ ਨੇ ਵੀ ਨਹੀਂ ਕੀਤਾ। ਜੇ ਤੁਸੀਂ ਦੇਖ ਲਓ ਪਿਛਲੇ ਇਤਿਹਾਸ ਚੱਕ ਕੇ, ਔਰੰਗਜ਼ੇਬ ਨਾਲ ਵੀ ਜੇ ਪੰਜਾਬੀਆਂ ਨੇ ਟੱਕਰ ਲਈ ਆ ਤਾਂ ਪਿੱਛਾ ਉਹਨੂੰ ਵੀ ਛੱਡਣਾ ਪਿਆ ਵਾ। ਇਹ ਤਾਂ ਸਰਕਾਰਾਂ ਹੀ ਕੁਛ ਨਹੀਂ ਹੈਗੀਆਂ।
ਇੱਕ ਐਮਰਜੈਂਸੀ ਵਾਲਾ ਮਾਹੌਲ ਜਿਹਾ ਨਹੀਂ ਲੱਗ ਰਿਹਾ ਤੁਹਾਨੂੰ?
ਐਮਰਜੈਂਸੀ ਤੋਂ ਵੀ ਵੱਧ ਆ ਜੀ ਇਹ ਤਾਂ।
ਹੂੰ
ਇਹ ਤਾਂ ਐਮਰਜੈਂਸੀ ਤੋਂ ਵੀ ਜ਼ਿਆਦੇ ਆ।
ਹੂੰ
ਪੰਜਾਬ ਦੀ ਧਰਤੀ ਇੱਕ ਉਹ ਧਰਤੀ ਆ ਜਿਹੜੀ ਚੀਜ਼ ਦੀ ਇਹਨਾਂ ਨੇ ਸਹੁੰ ਲਾ ਲਈ, ਇਹਨੇ ਪਿੱਛੇ ਨਹੀਂ ਹਟੇ। ਆ ਵੀ ਸਾਡੇ ਪੰਜਾਬੀ ਭਾਈ ਨੇ ਜਿਹੜੇ ਇੱਥੇ ਵਸਦੇ ਨੇ, ਇਹ ਹਰਿਆਣਾ ਵੀ ਪੰਜਾਬ ਦੇ ਟੁੱਟਿਆ ਹੋਇਆ ਅੰਗ ਆ ਇੱਕ।
ਬਿਲਕੁਲ ਬਿਲਕੁਲ। ਪਰ ਕਹਿੰਦੇ ਕਿ ਇੱਥੇ ਜੋ Driver ਵਗੈਰਾ ਉਹਨਾਂ ਦੇ ਖਾਤਰ ਫਿਰ ਵੀ ਗੁਰਦੁਆਰੇ ਵਾਲੇ ਜਿਹੜੇ ਕਿਸਾਨ, ਹਾਂ,
ਗੁਰਦੁਆਰਾ ਸਾਹਿਬ ਕਹਿ ਰਹੇ ਕਿ, ਹਾਂਜੀ ਬਿਲਕੁਲ, ਕਹਿ ਰਹੇ ਕਿ ਕਿਸਾਨਾਂ ਨੇ ਔਰ ਆਪਣੇ ਗੁਰਦੁਆਰਾ ਕਮੇਟੀ ਨੇ ਸਾਰਿਆਂ ਨੇ ਲੰਗਰ ਲਾਇਆ, ਉਹ ਸਾਹਮਣੇ ਚਾਹ ਦਾ ਲੰਗਰ ਚੱਲਦਾ। 11 ਵਜੇ ਪ੍ਰਸ਼ਾਦਾ ਆ ਜਾਣਾ ਵਾ, ਰਾਤ ਨੂੰ ਪ੍ਰਸ਼ਾਦਾ ਆ ਜਾਣਾ ਵਾ।
ਹਾਂ,
ਕੋਈ ਕਿਸੇ ਕਿਸਮ ਦੀ ਤਕਲੀਫ ਨਹੀਂ, ਪੂਰਾ ਸਹਿਯੋਗ ਹੈ ਪਿੰਡ ਵਾਸੀਆਂ ਦਾ, ਕੋਈ ਤਕਲੀਫ ਨਹੀਂ ਹੈ।
ਪਰ ਕਿਸਾਨ ਜੋ ਲੜ ਰਹੇ ਆ, ਆਪਦੀ ਲੜਾਈ ਲੜ ਰਹੇ ਆ, ਤੁਹਾਨੂੰ ਕੀ ਲੱਗਦਾ ਕਿ ਉਹ ਜਾਇਜ਼?
ਹੱਕ ਦੀ ਖਾਤਰ ਤਾਂ ਹਰੇਕ ਹੀ ਲੜਦਾ ਜੀ, ਆਪਦੇ ਹੱਕ ਦੀ ਖਾਤਰ ਤਾਂ ਹਰੇਕ ਹੀ ਲੜਦਾ।
ਹਾਂ,
ਬਾਕੀ ਸਟੇਟਾਂ ਤੋਂ MSP ਇਹਨਾਂ ਨੇ ਖਤਮ ਕਰਤੀ ਆ, ਅਸੀਂ ਵੀ ਕਿਸਾਨਾਂ ਦੇ ਘਰਾਂ ਤੋਂ ਉੱਠ ਕੇ ਗੱਡੀਆਂ ਚਲਾਉਂਦੇ ਆ।
ਹੂੰ
ਅਸੀਂ ਕਿਹੜਾ ਫੁੱਟਪਾਥ ਦੇ ਉੱਤੋਂ ਉੱਠ ਕੇ ਗੱਡੀਆਂ ਚਲਾਉਣ ਲੱਗੇ ਵੀ ਸਾਨੂੰ ਪਤਾ ਨਹੀਂ ਕਿਸਾਨੀ ਦਾ।
ਹੂੰ
ਲੇਕਿਨ ਹੱਕ ਦੀ ਖਾਤਰ ਤਾਂ ਲੜਨਗੇ। ਜਿਵੇਂ ਯੂਪੀ ਬਿਹਾਰ ਦੇ ਵਿੱਚ ਜਾ ਕੇ ਦੇਖ ਲਓ, 800 ਰੁਪਈਏ ਨੂੰ ਝੋਨਾ ਖਰੀਦੀ ਜਾਂਦੇ ਨੇ, ਤੇ ਉਹ ਵੇਚਿਆ ਕਿੰਨੇ ਨੂੰ ਜਾ ਰਿਹਾ?
ਹੂੰ
3200, 3500, 5000, 7000 ਨੂੰ ਵੇਚਿਆ ਜਾ ਰਿਹਾ।
ਪਰ ਸਰਕਾਰ ਨੇ ਕਿਤੇ ਨਾ ਕਿਤੇ ਰਾਹ ਖੋਲ੍ਹਿਆ ਸੀ ਵੀ ਗੱਲ ਕਰਦੇ ਹਾਂ, ਗੱਲ ਕਰਕੇ ਕੋਈ ਹੱਲ ਕੀਤਾ ਜਾ ਸਕਦਾ, ਪਰ ਫਿਰ ਵੀ ਹੱਲ ਨਹੀਂ ਨਿਕਲਿਆ।
ਦੇਖੋ ਜੀ, ਉਹ ਤਾਂ ਜਿਹੜੇ ਆਗੂ ਬੈਠੇ ਨੇ ਕਿਸਾਨ ਯੂਨੀਅਨ ਦੇ, ਉਹ ਕਿਸੇ ਹਿਸਾਬ ਨਾਲ ਨਿੱਤਰ ਕੇ ਹੀ ਬਣੇ ਨੇ ਨਾ।
ਬਿਲਕੁਲ।
ਜਿਵੇਂ ਚੀਫ ਮਿਨਿਸਟਰ ਬਣਦਾ ਕਿਸੇ ਸਟੇਟ ਦਾ, ਕਿਸੇ ਹੱਦ ਤੱਕ ਜਾ ਕੇ ਉਹਦੀ ਅਪਰੋਚ ਦੇਖੀ ਜਾਂਦੀ ਹੈ ਤਾਂ ਹੀ ਬਣਦਾ ਨਾ।
ਹੂੰ
ਜਿਹੜੇ ਉਹ ਆਗੂ ਬਣਾਏ ਨੇ ਪੰਜਾਬ ਦੇ, ਹਰਿਆਣੇ ਦੇ ਕਿਸਾਨਾਂ ਨੇ, ਉਹ ਗੱਲਬਾਤ ਕਰਨ ਵਾਸਤੇ ਹੀ ਬਣਾਏ ਨੇ।
ਹੂੰ
ਉਹ ਸਾਰਿਆਂ ਦੇ ਜਨਤਾ ਦਾ ਪੱਖ ਰੱਖ ਕੇ ਹੀ ਗੱਲ ਕਰਨਗੇ।
ਜੀ।
ਆਪਦੀ ਗੱਲ ਤਾਂ ਇਕੱਲੀ ਸਰਕਾਰ ਦੀ ਵੀ ਮੰਨਣਗੇ, ਆਪਦੀ ਵੀ ਮੰਨਣਗੇ। ਜੇ ਗੱਲ ਕਿਸੇ ਸਿਰੇ ਤੇ ਪਹੁੰਚੂਗੀ ਫੇਰ ਹੀ ਉਹ ਕੋਈ ਕਰਨਗੇ ਜੀ।
ਹੂੰ
ਆਹ ਚੀਜ਼।
ਪਰ ਕੀ ਸਰਕਾਰ ਦੇ ਰਵੱਈਏ ਪ੍ਰਤੀ ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀ ਅਗਰ
ਆਉਣ ਵਾਲਾ ਸਮਾਂ ਤਾਂ ਜੀ ਜਿਹੜਾ ਸਾਡੇ ਅਗਲੇ ਬੱਚਿਆਂ ਦਾ, ਪੀੜ੍ਹੀਆਂ ਦਾ, ਸਾਨੂੰ ਤਾਂ ਬਹੁਤ ਮੁਸ਼ਕਲ ਲੱਗ ਰਿਹਾ ਹਿਸਾਬ ਦੇ ਨਾਲ ਤਾਂ, ਜੇ ਇਹੀ ਸਰਕਾਰਾਂ ਰਹੀਆਂ ਤਾਂ।
ਕਿਉਂਕਿ ਤਾਨਾਸ਼ਾਹੀ ਵੱਧ ਗਈ।
ਤਾਨਾਸ਼ਾਹੀ ਹੈ ਕਿ ਇਹ ਤਾਂ ਲੋਕਾਂ ਨੂੰ ਫਿਰ ਔਰੰਗਜ਼ੇਬ ਵਾਲਾ ਸ਼ਾਸਨ ਮਿਲ ਜਾਣਾ ਵਾ, ਮਿਲਿਆ ਹੀ ਹੋਇਆ।
ਹਰਿਆਣੇ ਦੇ ਬਾਰਡਰਾਂ ਦੀ ਗੱਲ ਕਰੀਏ ਤਾਂ 8 ਬਾਰਡਰ ਹਰਿਆਣੇ ਦੇ ਜਿਹੜੇ ਦਿੱਲੀ ਦੇ ਨਾਲ ਲੱਗਦੇ ਆ, ਔਰ ਪੂਰਨ ਰੂਪ ਦੇ ਵਿੱਚ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਅਸੀਂ ਮੰਨ ਲਓ ਫੁੱਲ ਅਗਰ ਜਿੰਨਾ ਇਹਨਾਂ ਤੋਂ ਜ਼ੋਰ ਲੱਗਦਾ ਉਸ ਹਿਸਾਬ ਦੇ ਨਾਲ ਉਹਨੂੰ ਬੰਦ ਕੀਤਾ ਜਾ ਚੁੱਕਿਆ ਹੈ, ਔਰ ਰਸਤੇ ਜਿਹੜੇ ਤਮਾਮ ਛੋਟੇ ਛੋਟੇ ਰਸਤੇ ਆ ਉਹਨਾਂ ਨੂੰ ਬਲੌਕ ਕੀਤਾ ਜਾ ਰਿਹਾ।
ਪੂਰਾ ਲਾਇਆ, ਸਭ ਬੰਦ ਕੀਤਾ।
ਇਸ ਤਰ੍ਹਾਂ ਦਾ ਤਾਂ ਮੰਨ ਲਓ ਮਾਹੌਲ ਕਿਤੇ ਪਾਕਿਸਤਾਨ ਦੇ ਵਿੱਚ ਵੀ ਨਹੀਂ ਹੋਇਆ।
ਕਦੇ ਅੱਜ ਤੱਕ ਵੀ ਨਹੀਂ, ਅੱਜ ਤੱਕ ਵੀ ਨਹੀਂ ਹੋਇਆ ਜੀ। ਔਰੰਗਜ਼ੇਬ ਵੇਲੇ ਨਹੀਂ ਹੋਇਆ, ਅਹਿਮਦ ਸ਼ਾਹ ਅਬਦਾਲੀ ਵੇਲੇ ਵੀ ਨਹੀਂ ਹੋਇਆ।
ਹੂੰ
ਬਲਕਿ ਅਹਿਮਦ ਸ਼ਾਹ ਅਬਦਾਲੀ ਉਹਨਾਂ ਦੇ ਰਾਹ ਰੋਕੇ ਗਏ ਨੇ ਪੰਜਾਬੀਆਂ ਕੰਨੀਓ, ਲੁੱਟ ਕੇ ਲੈ ਕੇ ਜਾਂਦਿਆਂ ਨੂੰ ਰੋਕਿਆ ਗਿਆ ਵਾ, ਪੰਜਾਬੀਆਂ ਨੂੰ ਨਹੀਂ ਕਿਤੇ ਪਾਸੇ ਰੋਕਿਆ ਗਿਆ।
ਹੂੰ ਹੂੰ
ਔਰ ਰੋਕ ਵੀ ਇਕੱਲੀ ਹਰਿਆਣਾ ਸਰਕਾਰ ਹੀ ਰਹੀ ਆ, ਹੋਰ ਤਾਂ ਕੋਈ ਰੋਕ ਨਹੀਂ ਰਿਹਾ।
ਹੂੰ
ਪਤਾ ਨਹੀਂ ਕੀ ਗੱਲ ਕਿਉਂ ਕਾਰ ਖਾ ਰਹੀ ਹੈ ਸਰਕਾਰ, ਇਹ ਸਮਝ ਬਾਹਰ ਗੱਲ।
ਆ ਵੀ ਗੱਡੀਆਂ ਪੰਜਾਬੀਆਂ ਦੀਆਂ ਖੜੀਆਂ ਨੇ, ਇਹ ਕਿਹਨਾਂ ਦੀਆਂ ਨੇ?
ਹਾਂ, ਇੱਕ ਦੇ ਵਿੱਚ ਟਰੱਕ Driver ਇੱਕ ਵਿਚਾਰੇ ਸਾਡੇ ਬਹੁਤ ਮਜਬੂਰ ਆ, ਉਹ ਕਹਿੰਦੇ ਸਾਡੇ ਕੋਈ ਐਮਰਜੈਂਸੀ ਹੈ ਘਰ ਦੇ ਵਿੱਚ, ਉਹਨਾਂ ਨੂੰ ਵੀ ਇੱਥੋਂ ਨਹੀਂ ਨਿਕਲਣ ਦੇ ਰਿਹਾ ਜਾ ਰਿਹਾ।
ਆ ਇੱਥੇ ਪਰਸੋਂ ਦਾ ਰੋਈ ਜਾਂਦਾ।
ਕਿਹੜਾ ਵੀਰ ਜੀ ਉਹ ਜਿਹੜਾ ਕੋਸ਼ਿਸ਼?
ਉਹਨੇ ਤਾਂ ਜਾਣਾ ਹੀ ਗੰਗਾ ਨਗਰ ਹੈ, ਗੰਗਾ ਨਗਰ ਹੀ ਨਹੀਂ ਜਾਣ ਦਿੰਦੇ। ਗੰਗਾ ਨਗਰ ਜਾਣਾ ਇਹਨੇ। ਕਹਿੰਦੇ ਮੈਨੂੰ ਗੰਗਾ ਨਗਰ ਹੀ ਨਹੀਂ ਜਾਣ ਦਿੰਦੇ। ਉਹ ਭਾਈ ਆ ਗਿਆ, ਉਹਨੇ ਗੰਗਾ ਨਗਰ ਜਾਣਾ ਹੈ, ਉਹਦੀ ਗੱਡੀ ਨਿਕਲਣ ਨਹੀਂ ਦੇ ਰਹੇ। ਉਹ ਕਿਸਾਨਾਂ ਨੂੰ ਆਪਣੇ ਖੇਤਾਂ 'ਚ ਨਹੀਂ ਜਾਣ ਦਿੰਦੇ।
ਕੀ ਨਾਮ ਹੈ ਵੀਰ ਜੀ?
ਸਤਪਾਲ ਹੈ ਮੇਰਾ ਨਾਮ ਜੀ।
ਕਿੱਥੇ ਜਾਣਾ ਸੀ ਤੁਸੀਂ?
ਗੰਗਾ ਨਗਰ ਜਾਣਾ ਜੀ।
ਗੰਗਾ ਨਗਰ। ਘਰ ਦੇ ਵਿੱਚ ਕੀ ਐਮਰਜੈਂਸੀ ਹੈ ਕਿ ਮੰਨ ਲਓ ਤੁਸੀਂ ਇਹਨਾਂ ਦੀ ਮਿੰਨਤਾਂ ਵੀ ਬਹੁਤ
ਐਮਰਜੈਂਸੀ ਕਰੇ ਜੀ, एक लो परिवार को मैं घर तो इमरजेंसी सही है, बट खाली गाड़ी खड़ी है मेरी पुट्टी बैरिकेड करना पुट्टी मुड़न कौन दे।
ਔਰ ਗੱਡੀ ਵੀ ਦਿਖਾ ਦਿਓ, ਬਿਲਕੁਲ ਬੈਰੀਕੇਡ ਦੇ ਨਾਲ ਹੈ। ਕਿਸੇ ਦੀ ਯਾਨੀ ਕਿ ਮਜਬੂਰੀ ਉਹ ਵੀ ਨਹੀਂ ਸਮਝੀ ਜਾ ਰਹੀ, ਕਿਉਂਕਿ ਬਹੁਤ ਮਜਬੂਰ ਨੇ ਇਹ। ਕਹਿੰਦੇ ਆ ਕਿ ਸਾਨੂੰ ਘਰ ਜਾਣਾ ਬਹੁਤ ਜ਼ਰੂਰੀ ਹੈ, ਕਿਉਂਕਿ ਬੱਚੇ ਇਕੱਲੇ ਨੇ ਇੱਥੇ, ਪਰ 4 ਦਿਨ ਪਹਿਲਾਂ ਹੋ ਚੁੱਕੇ ਨੇ ਔਰ ਅੱਗੇ ਆਉਣ ਵਾਲਾ ਸਮਾਂ ਪਤਾ ਨਹੀਂ ਕੀ ਮੰਨ ਲਓ ਕਿਸ ਤਰ੍ਹਾਂ ਦਾ ਆਉਣਾ, ਕਿਸ ਤਰ੍ਹਾਂ ਸਾਨੂੰ ਨਿਕਲਣਾ ਹੈ, ਕੀ ਨਹੀਂ ਹੈ। ਔਰ ਇੱਕ ਸਭ ਤੋਂ ਵੱਡੀ ਗੱਲ ਕਿ ਤਾਨਾਸ਼ਾਹ ਇਸ ਬੇਕਦਰ ਬੇਖੌਫ ਹੈ ਕਿ ਟਾਇਰਾਂ ਨੂੰ ਵੀ ਲੌਕ ਲਾ ਦਿੱਤੇ ਗਏ ਨੇ। ਟਾਇਰਾਂ ਨੂੰ ਵੀ ਲੌਕ ਲਾ ਕੇ ਛੁਰੀ ਟਾਈਪ ਦਾ ਇੱਕ ਜੋ ਸਕੰਜਾ ਹੈ ਉਹ ਬਣਾ ਕੇ ਟਾਇਰਾਂ ਤੇ ਲਾਤਾ, ਤਾਂ ਕਿ ਕਿਤੇ ਵੀ ਗੱਡੀ ਨੂੰ ਇੱਧਰ ਉੱਧਰ ਨਾ ਕੀਤਾ ਜਾਵੇ। ਤੁਹਾਡਾ ਰਾਏ ਕੀ ਹੈ ਸਰਕਾਰ ਦੇ ਬਾਰੇ, ਕਿਸਾਨਾਂ ਦੇ ਬਾਰੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਔਰ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਸ ਨੂੰ ਸ਼ੇਅਰ ਕਰਨਾ ਨਾ ਭੁੱਲੋ, ਤਾਂ ਕਿ ਆਮ ਕਿਸਾਨਾਂ ਤੱਕ ਇਹ ਵੀਡੀਓ ਪਹੁੰਚ ਸਕੇ, ਆਮ ਲੋਕਾਂ ਤੱਕ ਪਹੁੰਚ ਸਕੇ ਕਿ ਬੇਕਦਰ ਬੇਖੌਫ ਤਾਨਾਸ਼ਾਹ ਅੱਜ ਜੋ ਜਨਤਾ ਹੈ ਉਹਨੂੰ ਕਿਸ ਕਦਰ ਦੀ ਪਰੇਸ਼ਾਨੀ ਕਰ ਰਿਹਾ ਹੈ। ਮਿਲਦੇ ਹਾਂ ਜੀ ਨੈਕਸਟ ਵੀਡੀਓ, ਨੈਕਸਟ ਵੀਡੀਓ। ਸਤਿ ਸ਼੍ਰੀ ਅਕਾਲ, ਰੱਬ ਰਾਖਾ, ਧੰਨਵਾਦ।